ਇਹ ਕਹਿੰਦੇ ਅਸੀਂ ਨਸ਼ਾ ਖਤਮ ਕਰਤਾ। ਸੋ ਇਸ ਤਰ੍ਹਾਂ ਦੇ ਹਾਲਾਤ ਸਮੁੱਚੇ ਪੰਜਾਬ ਦੇ ਆ, ਹਰ ਪਿੰਡ ਦੇ ਹੈ। ਇਹ ਛੋਟਾ ਘਟਨਾਕ੍ਰਮ ਨਹੀਂ ਹੈ ਦੋ ਲੱਤਾਂ ਤੋੜ ਦੇਣੀ ਔਰ ਉਹਨੂੰ ਘਰੋਂ ਚੱਕ ਕੇ ਲਿਆ ਕੇ ਫਿਰ ਤੋੜਨੀ। ਤੇ ਇਹਨਾਂ ਨੇ ਕੀ ਕੀਤਾ? ਪੁਲਿਸ ਨੇ ਅੱਖਾਂ ਠੰਡੀਆਂ ਕੀਤੀਆਂ, ਐਸਐਚਓ ਨੂੰ ਬਦਲਿਆ ਹੈ, ਡਿਸਮਿਸ ਨਹੀਂ ਕੀਤਾ। ਔਰ ਮੈਨੂੰ ਨਹੀਂ ਲੱਗਦਾ ਕੋਈ ਆਇਆ ਐਸਐਸਪੀ ਇੱਥੇ, ਐਸਐਸਪੀ ਜਾਂ ਵੱਡੇ ਅਫਸਰ। ਮੇਰੇ ਕਹਿਣ ਦਾ ਮਤਲਬ ਸਰਕਾਰ ਦੇ ਨੁਮਾਇੰਦੇ ਹੋਣੇ ਚਾਹੀਦੇ ਸੀ ਹੁਣ ਤੱਕ। ਇਹ ਤਾਂ ਵਿਚਾਰਾ ਅਪਾਹਜ ਹੋ ਗਿਆ। ਪੁਲਿਸ ਦੀ ਨੌਕਰੀ ਇਹਨੇ ਲੈਣੀ ਸੀ ਮੇਰੇ ਭਰਾ ਨੇ, ਟੈਸਟ ਦੀ ਤਿਆਰੀ ਕਰ ਰਿਹਾ ਹੈ। ਪੰਜਾਬ ਪੁਲਿਸ ਨੂੰ ਪਰਿਵਾਰ ਦੇ ਮੈਂਬਰ ਨੂੰ, ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਮੈਂਬਰ ਨੂੰ ਨੌਕਰੀ ਦੇਣੀ ਚਾਹੀਦੀ ਹੈ, ਇਹਨੂੰ ਮੁਆਵਜ਼ਾ ਤੇ ਕੋਈ ਹਰਜਾਨਾ ਦੇਣਾ ਚਾਹੀਦਾ ਤੇ ਉਸ ਪੁਲਿਸ ਮੁਲਾਜ਼ਮ ਤੇ ਜਿਹੜਾ ਐਸਐਚਓ ਸੀ ਉਹਨੂੰ ਡਿਸਮਿਸ ਕਰਨਾ ਚਾਹੀਦਾ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਰੀਆਂ ਧਾਰਾਂ ਲਾ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ।
ਵੜਿੰਗ ਸਾਹਿਬ ਇਹਨਾਂ
ਤੇ ਹਜੇ ਤੱਕ ਇੱਕ ਦੋਸ਼ੀ ਫੜਿਆ ਹੀ ਨਹੀਂ ਗਿਆ। ਨਲਾਇਕੀ ਵੇਖ ਲਓ ਸਰਕਾਰ ਦੀ ਕਿੱਡੀ ਆ, ਹਜੇ ਇੱਕ ਦੋਸ਼ੀ ਨਹੀਂ ਫੜਿਆ ਗਿਆ। ਜੇ ਇਹਨਾਂ ਦਾ ਚਿੱਤ ਹੋਵੇ ਤੇ ਮਨ ਹੋਵੇ, ਇਹ ਪਤਾਲ ਚੋਂ ਵੀ ਬੰਦਾ ਲੈ ਆਉਂਦੇ ਆ,
ਵੜਿੰਗ ਸਾਹਿਬ, ਦੋ
ਪਰ ਪੁਲਿਸ ਰਲੀ ਹੈ।
ਦੋ ਵਿਅਕਤੀ ਹਿਰਾਸਤ 'ਚ ਲੈ ਲਏ, ਤਿੰਨ ਸੀਗੇ ਟੋਟਲ।
ਮੈਂ ਤਾਂ ਕਹਿ ਰਿਹਾ ਕਿ ਤੀਜਾ ਵਿਅਕਤੀ ਅਜੇ ਤੱਕ ਨਹੀਂ ਫੜਿਆ ਗਿਆ।
ਵੜਿੰਗ ਸਾਹਿਬ ਸਭ ਤੋਂ
ਕੀ ਹੱਕ ਰਸੀ ਹੋਈ ਹੈ? ਕੀ ਸਰਕਾਰ ਨੇ ਕੋਗਨੀਜੈਂਸ ਲਿਆ ਹੈ?
ਵ- ਵੜਿੰਗ ਸਾਹਿਬ, ਸਭ ਤੋਂ ਵੱਡੀ ਜ਼ਰੂਰਤ ਹੈ ਇਹਨਾਂ ਨੂੰ। ਦੇਖੋ, ਇਸ ਟਾਈਮ ਇਹ ਗਰੀਬੀ ਦੀ ਉਸ ਦੇ ਵਿੱਚ ਚੱਲ ਰਹੇ ਨੇ। ਇੱਕ ਤਾਂ ਲੱਤਾਂ ਟੁੱਟ ਗਈਆਂ, ਕਿਉਂਕਿ ਇਹਦੇ ਉੱਤੇ ਪੈਸਾ ਲੱਗਣਾ, ਦੂਜਾ ਬੇਰੁਜ਼ਗਾਰੀ, ਕਿਉਂਕਿ ਬੇਟੇ ਨੂੰ ਨੌਕਰੀ ਜਿਹੜੀ ਹੈ ਉਹਦੇ ਲਈ ਤੁਸੀਂ ਕੁਛ।
ਦੇਖੋ ਮੈਂ ਦੇਖੋ ਮੈਂ ਇਹ ਗੱਲ ਕਹਿ ਰਿਹਾ, ਸਰਕਾਰ ਨੂੰ ਚਾਹੀਦਾ ਕਿ ਪਰਿਵਾਰ ਦੇ ਮੈਂਬਰ ਨੂੰ ਨੌਕਰੀ, ਇਲਾਜ ਇਹਨਾਂ ਦਾ ਸਾਰਾ ਡਿਪਟੀ ਕਮਿਸ਼ਨਰ ਜਿਹੜਾ ਬਠਿੰਡਾ ਉਹ ਮੁਫਤ ਕਰਾਵੇ, ਦੋਸ਼ੀਆਂ ਨੂੰ ਸਜ਼ਾ ਮਿਲੇ, ਐਸਐਚਓ ਜਿਹੜਾ ਵੀ ਉੱਥੇ ਮੌਜੂਦਾ ਸੀ ਉਹ ਡਿਸਮਿਸ ਹੋਵੇ ਔਰ ਸਿੱਟ ਬਣਾ ਕੇ ਉੱਚ ਪੱਧਰ ਦੀ ਕਮੇਟੀ ਬਣਾ ਕੇ ਕਿ ਇੱਥੇ ਪਿੰਡ 'ਚ ਨਸ਼ਾ ਥਾਣੇ ਵਾਲਿਆਂ ਦੀ ਸ਼ਹਿ ਨਾਲ ਵਿਕਦਾ ਸੀ ਤੇ ਕਿਹੜੇ ਕਿਹੜੇ ਇਨਵੋਲਵਡ ਹੈ, ਉਹ ਸਾਰੀ ਗੱਲ ਦੀ ਜਾਂਚ ਪੜਤਾਲ ਹੋਣੀ ਚਾਹੀਦੀ।
ਇਹਨਾਂ ਨੇ ਇਲਜ਼ਾਮ ਵੀ ਲਾਇਆ ਵੀ ਮਹੀਨੇ ਲੈਂਦੇ ਨੇ ਜੀ ਉੱਤੇ।
ਹਾਂ, ਹੰਡਰਡ ਪਰਸੈਂਟ, ਕਿਉਂਕਿ ਇਹ ਉਸ ਪਿੰਡ ਦੇ ਬਾਸ਼ਿੰਦੇ ਨੇ, ਉਹ ਤਾਂ ਕੋਈ ਬੋਲਦਾ ਹੀ ਨਹੀਂ। ਇਹ ਪੁਲਿਸ ਦੀ ਸ਼ਹਿ ਤੋਂ ਬਿਨਾਂ ਲੱਤਾਂ ਤੋੜੀਆਂ ਜਾ ਨਹੀਂ ਸਕਦੀਆਂ। ਇਹਨਾਂ ਨੇ ਇਹ ਵੀ ਕਿਹਾ ਵੀ ਉਹ ਵੀਹ ਮਿੰਟ ਪਹਿਲਾਂ ਮਿਲ ਕੇ ਆਏ ਨੇ, ਥਾਣੇ 'ਚ ਗਏ ਸੀ। ਐਸਐਚਓ ਆਪ ਮੰਨਿਆ ਵੀ ਮੈਨੂੰ ਮਿਲਣ ਆਏ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਦੋਸ਼ੀਆਂ ਨੂੰ ਵੀ ਸਾਡੀ ਗੱਲਬਾਤ ਹੈਗੀ ਆ ਤੇ ਅਸੀਂ ਆਹ ਕਾਰਾ ਕਰਨੀ। ਔਰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਪਰਿਵਾਰ ਦੇ ਨਾਲ ਆ, ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸਾਰੀਆਂ ਡਿਮਾਂਡਾਂ ਮੰਗੋ, ਨਹੀਂ ਤਾਂ ਇਹਨਾਂ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ। ਸੜਕਾਂ ਤੇ ਆ ਕੇ ਲੜਨੀ ਪਵੇ, ਧਰਨਾ ਲਾ ਕੇ ਲੜਨੀ ਪਵੇ। ਤੁਹਾਨੂੰ ਟਾਈਮ ਤੇ ਸਮਾਂ ਦਿੰਨੇ ਆ, ਜੇ ਇਹ ਗੱਲਾਂ ਨਾ ਹੋਈਆਂ ਤੇ ਫੇਰ ਫੌਜੀ ਸਾਹਿਬ ਨੂੰ ਲੈ ਕੇ ਥੋੜੇ ਬਾਹਰ ਚ ਧਰਨਾ ਲਾ। ਸਾਡੇ ਕੋਲ ਇਹੀ ਹੈ, ਐਜੀਟੇਸ਼ਨ ਕਰਾਂਗੇ। ਫਿਰ ਇਹ ਨਾ ਕਿਹੋ ਜੋ ਵੀ ਜਾਣ ਬੁੱਝ ਕੇ ਅਸੀਂ ਗੱਲ ਨੂੰ ਉਛਾਲ ਰਹੇ ਹਾਂ। ਅਸੀਂ ਬਿਲਕੁਲ ਨਹੀਂ ਉਛਾਲ ਰਹੇ। ਤੁਸੀਂ ਇਹਨਾਂ ਦਾ ਹੱਕ ਰਸੀ ਕਰਾ ਦਿਓ, ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦੇ ਦਿਓ, ਇਹਨਾਂ ਦਾ ਹਰਜਾਨਾ ਭਰ ਦਿਓ, ਇਲਾਜ ਕਰਾ ਲਓ, ਦੋਸ਼ੀਆਂ ਨੂੰ ਫੜ ਲਓ, ਪੁਲਿਸ ਨੂੰ ਸਜ਼ਾ ਦੇ ਦਿਓ, ਗੱਲ ਖਤਮ।
ਹਰਜਾਨਾ ਦਾ ਕੀ ਬਣਨ ਜਾਂਦੇ, ਕਮਰਾ ਦੇਖੋ ਜੀ, ਕਮਰਾ ਨਹੀਂ ਮਿਲ ਰਿਹਾ ਟਾਈਮ ਤੇ। ਕਹਿੰਦੇ ਪਚਵੰਜਾ ਸੌ ਭਰੋ, ਫਿਰ ਉਹ ਕਰਾਂਗੇ।
ਕੌਣ ਕਹਿੰਦਾ?
ਡਾਕਟਰ ਸਾਹਿਬ ਕਹਿ ਰਹੇ ਜੀ, ਕਹਿੰਦੇ ਜੀ ਅਲੱਗ ਤੋਂ ਪਚਵੰਜਾ ਸੌ ਭਰਨਾ ਪਊ ਤੁਹਾਨੂੰ।
ਨਾਲੇ ਪੰਨੂ ਜੀ ਆਏ ਸੀਗੇ ਆਮ ਆਦਮੀ ਪਾਰਟੀ ਦੇ, ਉਹ ਕਹਿ ਕੇ ਗਏ ਵੀ ਸਰ ਅ, ਪੂਰਾ ਖਰਚਾ ਅਸੀਂ ਚੱਕ- ਚੱਕਾਂਗੇ ਸਰਕਾਰ।
ਕੋਈ ਗੱਲ ਨਹੀਂ ਬ੍ਰਦਰ, ਮੈਨੂੰ ਕਿਸੇ ਦਾ ਤਾਂ ਪਤਾ ਨਹੀਂ। ਜੇ ਕਮਰਾ ਤੁਹਾਡਾ ਅੱਜ ਸਵੇਰ ਤੱਕ ਨਹੀਂ ਬਦਲਿਆ ਜਾਂਦਾ ਤਾਂ ਕਮਰਾ ਸਾਡੇ ਵੱਲੋਂ ਮੈਂ ਬਡਿਆਲ ਸਾਹਿਬ ਨੂੰ ਕਹਿ ਦੂੰਗਾ, ਉਹ ਜਿਹੜਾ ਖਰਚਾ ਹੋਊਗਾ ਅਸੀਂ ਕਮਰੇ ਦਾ ਖਰਚਾ ਦੇ ਦਿਆਂਗੇ। ਇੱਥੇ ਵੀਰੇ ਯਾਰ, ਪੰਨੂ ਸਾਹਿਬ ਕੀ ਹੈ? ਪੰਨੂ ਸਾਹਿਬ ਤਾਂ ਇੱਕ ਪ੍ਰਵਕਤਾ ਨੇ। ਸਰਕਾਰ ਦਾ ਕੋਈ ਮੰਤਰੀ ਆਵੇ, ਸਰਕਾਰ ਦਾ ਕੋਈ ਐਮਐਲਏ ਆਵੇ, ਸਰਕਾਰ ਦਾ ਕੋਈ ਹੋਰ ਨੁਮਾਇੰਦਾ ਆਵੇ। ਕੋਈ ਨਹੀਂ, ਫੌਜੀ ਸਾਹਿਬ ਤਗੜਾ ਰਹੇ, ਤਗੜਾ ਰਹੇ, ਤਗੜਾ ਰਹੇ। ਮੈਂ ਕਰਾਉਣਾ ਹੈ। ਮੈਂ ਆਇਆ ਹੀ ਤੇਰੇ ਵਾਸਤੇ ਸਪੈਸ਼ਲ। ਇਹ ਲੜਾਈ ਲੜਾਂਗੇ। ਜੇ ਇਹਨਾਂ ਨੇ ਦੋ ਤਿੰਨ ਦਿਨਾਂ ਚ ਨਾ ਕੀਤਾ, ਰਾਜਨ ਜੀ, ਮੋਹਨ ਸਾਹਿਬ, ਕਮਾਲੂ ਜੀ, ਗੋਰਾ ਜੀ, ਅੱਜ ਸਾਡਾ ਸੰਦੀਪ ਹੈ, ਸਾਰਿਆਂ ਨੂੰ ਭੇਜੂੰਗਾ, ਉਹ ਅਸੀਂ ਕਰਦੇ ਹਾਂ। ਜੇ ਤੁਹਾਡਾ ਕਮਰਾ ਨਹੀਂ ਬਦਲ ਰਹੇ ਬਈ ਉਹ ਪਚਵੰਜਾ ਸੌ ਵਾਲਾ, ਕੋਈ ਗੱਲ ਨਹੀਂ, ਅਸੀਂ ਕਰਵਾ ਦਿੰਦੇ ਹਾਂ। ਠੀਕ ਹੈ ਨਾ? ਅੱਛਾ, ਮੋਬਾਈਲ ਮੈਂ ਐਸਐਸਪੀ ਨਾਲ ਗੱਲ ਕਰਦਾ, ਤੇਰੇ ਡੈਡੀ ਹੈ। ਚਿੰਤਾ ਨਾ ਕਰ ਫੌਜ ਸਾਹਿਬ, ਮੇਰਾ ਨੰਬਰ ਵੀ ਹੈਗਾ, ਲੈ ਵੀ ਦਿਓ ਤੇ ਮੇਰੇ ਨਾਲ ਸੰਪਰਕ ਕਰੋ। ਗੋਰਾ ਜੀ, ਕਮਾਲੂ ਜੀ, ਤੁਸੀਂ ਇੱਥੇ ਗੇੜਾ ਮਾਰਦੇ ਰਹੋ।
ਹਾਂ, ਮੈਂ ਤਾਂ ਕੱਲ ਵੀ ਰਾਤ ਵੀ ਨਾ ਕੋਈ ਲਾ ਕੇ ਦੋ ਘੰਟੇ।